ਸਤਿ ਸ੍ਰੀ ਅਕਾਲ ਮੇਰੇ ਸਾਰੇ ਸੁਪਰਸਟਾਰ ਦੋਸਤੋ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਉਸ ਸਵਾਲ ਬਾਰੇ ਜੋ ਹਰ ਸਟੂਡੈਂਟ ਦੇ ਦਿਮਾਗ ਵਿੱਚ ਘੁੰਮਦਾ ਹੈ, ਪੜ੍ਹਾਈ ਦਾ ਸੀਨ ਕਿਵੇਂ ਸੈੱਟ ਕਰੀਏ? ਕੀ ਤੁਹਾਡੇ ਨਾਲ ਵੀ ਅਜਿਹਾ ਹੁੰਦਾ ਹੈ ਕਿ ਸਾਰਾ ਦਿਨ ਕਿਤਾਬਾਂ ਵਿੱਚ ਸਿਰ ਖਪਾਉਂਦੇ ਹੋ, ਰਾਤਾਂ ਨੂੰ ਜਾਗ-ਜਾਗ ਕੇ ਨੋਟਸ ਬਣਾਉਂਦੇ ਹੋ, ਹਾਈਲਾਈਟਰ ਨਾਲ ਕਿਤਾਬਾਂ ਨੂੰ ਰੰਗ-ਬਰੰਗੀ ਕਰ ਦਿੰਦੇ ਹੋ, ਪਰ ਜਦੋਂ ਇਮਤਿਹਾਨ ਦਾ ਦਿਨ ਆਉਂਦਾ ਹੈ ਤਾਂ ਦਿਮਾਗ ਬੋਲਦਾ ਹੈ, ਯਾਰ ਮੈਂ ਤਾਂ ਖਾਲੀ ਹਾਂ? <laughs> ਜੇ ਹਾਂ, ਤਾਂ ਚਿੰਤਾ ਨਾ ਕਰੋ, ਤੁਸੀਂ ਇਕੱਲੇ ਨਹੀਂ ਹੋ। ਪਰ ਇਹ ਵੀਡੀਓ ਦੇਖਣ ਤੋਂ ਬਾਅਦ ਮੈਂ ਵਾਅਦਾ ਕਰਦਾ ਹਾਂ, ਤੁਹਾਡਾ ਪੜ੍ਹਨ ਦਾ ਤਰੀਕਾ ਬਦਲ ਜਾਊ। ਸੋ ਤਿਆਰ ਹੋ ਜਾਓ, ਮੇਰੇ ਚੈਨਲ Kal Naalo Behtar ਤੇ ਸਵਾਗਤ ਹੈ। ਅਧਿਆਇ ਇੱਕ, ਤੁਹਾਡਾ ਦਿਮਾਗ ਨਹੀਂ, ਤੁਹਾਡੇ ਤਰੀਕੇ ਹਨ ਸਮੱਸਿਆ। ਪਹਿਲੀ ਗੱਲ, ਇਹ ਮੂੰਹ ਤੋੜ ਜਵਾਬ ਸਮਝ ਲਓ ਕਿ ਤੁਹਾਡਾ ਦਿਮਾਗ ਕਮਜ਼ੋਰ ਨਹੀਂ ਹੈ, ਸਮੱਸਿਆ ਤੁਹਾਡੇ ਪੜ੍ਹਨ ਦੇ ਢੰਗ ਵਿੱਚ ਹੈ। ਸਕੂਲ, ਕਾਲਜ ਸਾਨੂੰ ਸਿਰਫ ਕੀ ਪੜ੍ਹਨਾ ਸਿਖਾਉਂਦੇ ਨੇ, ਪਰ ਕਿਵੇਂ ਪੜ੍ਹਨਾ ਇਹ ਕੋਈ ਨਹੀਂ ਦੱਸਦਾ। ਹਾਈਲਾਈਟਰ ਮਾਰਨਾ, ਸੁੰਦਰ ਸੁੰਦਰ ਨੋਟਸ ਬਣਾਉਣਾ ਜਾਂ ਘੰਟਿਆਂ ਬੱਧੀ ਮੇਜ਼ ਤੇ ਬੈਠੇ ਰਹਿਣਾ, ਇਹ ਸਭ ਸਾਨੂੰ ਲੱਗਦਾ ਵਾਹ, ਕਿੰਨੇ ਪ੍ਰੋਡਕਟਿਵ ਹਾਂ। ਪਰ ਸੱਚ ਦੱਸਾਂ, ਇਹ ਸਭ ਜਾਣਨ ਦਾ ਭੁਲੇਖਾ ਹੈ। ਵਿਗਿਆਨ ਕਹਿੰਦਾ ਹੈ ਕਿ ਤੁਹਾਡਾ ਦਿਮਾਗ ਜਾਣਕਾਰੀ ਨੂੰ ਯਾਦ ਨਹੀਂ ਕਰਦਾ, ਸਿਰਫ ਪਛਾਣਦਾ ਹੈ। ਇੰਜ ਸਮਝੋ, ਤੁਹਾਡਾ ਦਿਮਾਗ ਇੱਕ ਕਲੱਬ ਦਾ ਬਾਊਂਸਰ ਹੈ। ਇਸ ਦੀ ਵਰਕਿੰਗ ਮੈਮਰੀ ਇੱਕ ਵਾਰ 'ਚ ਸਿਰਫ ਸੱਤ ਚੀਜ਼ਾਂ ਹੀ ਸੰਭਾਲ ਸਕਦੀ ਹੈ। ਜੇ ਤੁਸੀਂ ਇਸ ਤੇ ਜ਼ਿਆਦਾ ਲੋਡ ਪਾਤਾ, ਮਲਟੀਟਾਸਕਿੰਗ, ਬਹੁਤ ਸਾਰੀ ਜਾਣਕਾਰੀ, ਤਾਂ ਇਹ ਬਾਊਂਸਰ ਸਭ ਕੁਝ ਬਾਹਰ ਸੁੱਟ ਦਿੰਦਾ ਹੈ। ਅਧਿਆਇ ਦੋ, ਭੁੱਲਣ ਦੀ ਕਰਵ, ਤੁਹਾਡਾ ਗਿਆਨ ਕਿੱਥੇ ਗਵਾਚ ਰਿਹਾ ਹੈ? ਉੱਨੀਵੀਂ ਸਦੀ ਦੇ ਮਨੋਵਿਗਿਆਨੀ ਹਰਮਨ ਐਬਿੰਗਹਾਸ ਨੇ ਗਜਬ ਚੀਜ਼ ਲੱਭੀ, ਭੁੱਲਣ ਦੀ ਕਰਵ। ਉਸਨੇ ਦੱਸਿਆ ਕਿ ਅਸੀਂ ਨਵੀਂ ਜਾਣਕਾਰੀ ਦਾ ਪੰਜਾਹ ਪਰਸੈਂਟ ਸਿਰਫ ਇੱਕ ਘੰਟੇ 'ਚ, ਸੱਤਰ ਪਰਸੈਂਟ ਚੌਵੀ ਘੰਟਿਆਂ 'ਚ ਤੇ ਨੱਬੇ ਪਰਸੈਂਟ ਇੱਕ ਹਫ਼ਤੇ 'ਚ ਭੁੱਲ ਜਾਂਦੇ ਹਾਂ। ਸੁਣ ਕੇ ਦਿਲ ਡੁੱਬ ਗਿਆ ਨਾ? ਪਰ ਇਹ ਕੋਈ ਬੁਰੀ ਖਬਰ ਨਹੀਂ ਹੈ। ਇਹ ਤੁਹਾਡੇ ਦਿਮਾਗ ਦੀ ਕੁਦਰਤੀ ਪ੍ਰਕਿਰਿਆ ਹੈ, ਫਾਲਤੂ ਚੀਜ਼ਾਂ ਨੂੰ ਸਾਫ਼ ਕਰਕੇ ਜ਼ਰੂਰੀ ਚੀਜ਼ਾਂ ਲਈ ਜਗ੍ਹਾ ਬਣਾਉਣਾ। ਤਾਂ ਫਿਰ ਇਸ ਕਰਵ ਨੂੰ ਹਰਾਇਆ ਕਿਵੇਂ ਜਾਵੇ? ਅਗਲੇ ਪੰਜ ਸੁਪਰ ਟੈਕਨੀਕਸ ਤੁਹਾਡੀ ਜਾਨ ਬਚਾਉਣਗੀਆਂ। ਬਲਾਸਟ। ਅਧਿਆਇ ਤਿੰਨ, active recall, ਦਿਮਾਗ ਦੀ ਰੀਅਲ ਜਿਮ। ਪੜ੍ਹਾਈ ਦੇ ਦੋ ਤਰੀਕੇ ਹੁੰਦੇ ਨੇ ਦੋਸਤੋ। ਇੱਕ ਹੈ ਪੈਸਿਵ ਲਰਨਿੰਗ, ਜਿਵੇਂ ਕਿਤਾਬ ਪੜ੍ਹੀ, ਲੈਕਚਰ ਸੁਣਿਆ, ਬਸ। ਇਹ ਜਿਮ 'ਚ ਬੈਠ ਕੇ ਦੂਜਿਆਂ ਨੂੰ ਕਸਰਤ ਕਰਦੇ ਦੇਖਣ ਵਰਗਾ ਹੈ। ਦੂਜਾ ਹੈ active recall. ਇਹ ਜਿਵੇਂ ਖੁਦ ਵਜ਼ਨ ਚੁੱਕਣਾ। ਇਸ ਦਾ ਮਤਲਬ ਹੈ ਦਿਮਾਗ ਨੂੰ ਜ਼ੋਰ ਪਾ ਕੇ ਜਾਣਕਾਰੀ ਬਾਹਰ ਕੱਢਣਾ। ਜਦੋਂ ਤੁਸੀਂ ਅਜਿਹਾ ਕਰਦੇ ਹੋ ਤਾਂ ਤੁਹਾਡੇ ਦਿਮਾਗ ਦੇ ਨਿਊਰਲ ਕਨੈਕਸ਼ਨ ਮਜ਼ਬੂਤ ਹੁੰਦੇ ਨੇ ਤੇ ਜਾਣਕਾਰੀ ਹਮੇਸ਼ਾ ਲਈ ਪੱਕੀ ਹੋ ਜਾਂਦੀ ਹੈ। ਕਰਨ ਦਾ ਤਰੀਕਾ ਸੁਪਰ ਸਿੰਪਲ ਹੈ। ਇੱਕ ਟੌਪਿਕ ਪੜ੍ਹੋ, ਕਿਤਾਬ ਬੰਦ ਕਰੋ ਤੇ ਇੱਕ ਖਾਲੀ ਕਾਗਜ਼ ਤੇ ਸਭ ਕੁਝ ਲਿਖ ਦਿਓ ਜੋ ਯਾਦ ਹੈ, ਆਪਣੀ ਭਾਸ਼ਾ 'ਚ। ਸ਼ੁਰੂ 'ਚ ਔਖਾ ਲੱਗੇਗਾ, ਪਰ ਜੇ ਦਿਮਾਗ ਤੇ ਜ਼ੋਰ ਪੈ ਰਿਹਾ ਹੈ ਤਾਂ ਸਮਝੋ ਤੁਸੀਂ ਜਿੱਤ ਰਹੇ ਹੋ। ਟਰਾਈਫਲ। ਅਧਿਆਇ ਚਾਰ, spaced repetition, ਯਾਦਾਸ਼ਤ ਦੀ ਟਾਈਮ ਮਸ਼ੀਨ। ਇੱਕ ਵਿਸ਼ੇ ਨੂੰ ਚਾਰ ਘੰਟੇ ਇੱਕੋ ਦਿਨ ਰੱਟਣ ਦੀ ਬਜਾਏ ਚਾਰ ਵੱਖਰੇ ਦਿਨਾਂ 'ਚ ਇੱਕ ਇੱਕ ਘੰਟਾ ਪੜ੍ਹੋ। ਇਹ ਹੈ spaced repetition. ਜਦੋਂ ਤੁਸੀਂ ਜਾਣਕਾਰੀ ਨੂੰ ਭੁੱਲਣ ਲੱਗਦੇ ਹੋ ਤੇ ਫਿਰ ਦੁਹਰਾਉਂਦੇ ਹੋ, ਤਾਂ ਤੁਹਾਡਾ ਦਿਮਾਗ ਸਮਝਦਾ ਹੈ, ਓ ਇਹ ਜ਼ਰੂਰੀ ਹੈ, ਤੇ ਉਸ ਨੂੰ ਲੌਂਗ ਟਰਮ ਮੈਮਰੀ 'ਚ ਸਟੋਰ ਕਰ ਲੈਂਦਾ ਹੈ। ਸਹੀ ਅੰਤਰਾਲ ਹੈ ਪਹਿਲੀ ਵਾਰ ਇੱਕ ਦਿਨ ਬਾਅਦ, ਦੂਜੀ ਵਾਰ ਤਿੰਨ ਦਿਨ ਬਾਅਦ, ਤੀਜੀ ਵਾਰ ਇੱਕ ਹਫ਼ਤੇ ਬਾਅਦ। ਬਸ, ਇਹ ਤੁਹਾਡੀ ਯਾਦਾਸ਼ਤ ਦੀ ਸੁਪਰ ਪਾਵਰ ਹੈ, ਟਾਈਮ ਪਿਕਚਰ।
ਅਧਿਆਇ ਪੰਜ, testing effect, ਗਲਤੀਆਂ ਹਨ ਤੁਹਾਡੀਆਂ B F F। ਸਾਰਿਆਂ ਨੂੰ ਟੈਸਟਾਂ ਤੋਂ ਡਰ ਲੱਗਦਾ ਹੈ, ਖਾਸ ਕਰ ਜਦੋਂ ਨੰਬਰ ਘੱਟ ਆਉਂਦੇ ਨੇ। ਪਰ ਸੱਚ ਦੱਸਾਂ, ਗਲਤੀਆਂ ਤੁਹਾਡੀਆਂ ਸਭ ਤੋਂ ਵੱਡੀਆਂ ਦੋਸਤ ਨੇ। ਜਦੋਂ ਤੁਸੀਂ ਸਵਾਲ ਹੱਲ ਕਰਦੇ ਹੋ ਤੇ ਗਲਤ ਜਵਾਬ ਦਿੰਦੇ ਹੋ, ਤਾਂ ਤੁਹਾਡਾ ਦਿਮਾਗ ਉਸ ਗਲਤੀ ਤੇ ਫੋਕਸ ਕਰਦਾ ਹੈ। ਫਿਰ ਜਦੋਂ ਸਹੀ ਜਵਾਬ ਮਿਲਦਾ ਹੈ, ਤਾਂ ਉਹ ਆਹਾ ਮੋਮੈਂਟ ਤੁਹਾਡੀ ਯਾਦਾਸ਼ਤ ਨੂੰ ਸੁਪਰ ਸਟਰੋਂਗ ਕਰ ਦਿੰਦਾ ਹੈ। ਸੋ ਖੁਦ ਨੂੰ ਟੈਸਟ ਕਰੋ, ਗਲਤੀਆਂ ਕਰੋ ਤੇ ਸਿੱਖੋ। ਇਹ ਸਫਲਤਾ ਦਾ ਸ਼ਾਰਟਕਟ ਹੈ ਮੈਪ। ਅਧਿਆਇ ਛੇ, interleaving, ਦਿਮਾਗ ਨੂੰ ਬੋਰ ਨਾ ਹੋਣ ਦਿਓ। ਕੀ ਤੁਸੀਂ ਇੱਕੋ ਗਿਣ ਪੰਜ ਘੰਟੇ ਸੁਣ ਸਕਦੇ ਹੋ? ਨਹੀਂ ਨਾ? <laughs> ਤੁਹਾਡਾ ਦਿਮਾਗ ਵੀ ਇੱਕੋ ਵਿਸ਼ੇ ਨੂੰ ਲਗਾਤਾਰ ਪੜ੍ਹ ਕੇ ਬੋਰ ਹੋ ਜਾਂਦਾ ਹੈ। ਹੱਲ: interleaving. ਵੱਖਰੇ ਵੱਖਰੇ ਵਿਸ਼ੇ ਮਿਕਸ ਕਰੋ, ਜਿਵੇਂ ਥੋੜੀ ਦੇਰ ਗਣਿਤ, ਫਿਰ ਪੰਜ ਮਿੰਟ ਬ੍ਰੇਕ, ਫਿਰ ਥੋੜੀ ਦੇਰ ਸਾਇੰਸ। ਇਸ ਨਾਲ ਦਿਮਾਗ ਹਮੇਸ਼ਾ ਫਰੈਸ਼ ਤੇ ਐਕਟਿਵ ਰਹਿੰਦਾ ਹੈ ਤੇ ਤੁਹਾਡੀ ਪ੍ਰੋਬਲਮ ਸੋਲਵਿੰਗ ਸਕਿੱਲ ਵੀ ਲੈਵਲ ਅਪ ਹੁੰਦੀ ਹੈ। ਟਾਰਗੇਟ। ਅਧਿਆਇ ਸੱਤ, feynman technique, ਸਮਝ ਦਾ ਅਸਲੀ ਬਾਦਸ਼ਾਹ। ਮਹਾਨ ਵਿਗਿਆਨੀ ਰਿਚਰਡ ਫਾਈਨਮੈਨ ਨੇ ਕਿਹਾ ਸੀ ਕਿ ਜੇ ਤੁਸੀਂ ਕਿਸੇ ਚੀਜ਼ ਨੂੰ ਸਧਾਰਨ ਸ਼ਬਦਾਂ 'ਚ ਨਹੀਂ ਸਮਝਾ ਸਕਦੇ, ਤਾਂ ਤੁਸੀਂ ਖੁਦ ਵੀ ਨਹੀਂ ਸਮਝੇ। ਇਸ ਟੈਕਨੀਕ ਦਾ ਫੰਡਾ ਸਿੰਪਲ ਹੈ। ਕੋਈ ਵੀ ਗੁੰਝਲਦਾਰ ਟੌਪਿਕ ਲਓ ਤੇ ਉਸ ਨੂੰ ਇੰਨੀ ਸੌਖੀ ਭਾਸ਼ਾ 'ਚ ਸਮਝਾਓ ਜਿਵੇਂ ਦਸ ਸਾਲ ਦੇ ਬੱਚੇ ਨੂੰ ਸਮਝਾ ਰਹੇ ਹੋ। ਜਿੱਥੇ ਅਟਕੋ, ਸਮਝੋ ਉੱਥੇ ਹੀ ਗਿਆਨ ਦੀ ਕਮੀ ਹੈ। ਉਸ ਨੂੰ ਪੂਰਾ ਕਰੋ, ਫਿਰ ਦੁਬਾਰਾ ਕੋਸ਼ਿਸ਼ ਕਰੋ। ਇਹ ਤੁਹਾਨੂੰ ਰੱਟੇਬਾਜ਼ੀ ਤੋਂ ਅਸਲੀ ਸਮਝ ਵੱਲ ਲੈ ਜਾਊਗਾ। ਅਧਿਆਇ ਅੱਠ ਤੇ ਨੌਂ, ਮਾਹੌਲ ਤੇ ਨੀਂਦ, ਤੁਹਾਡੇ ਸੀਕ੍ਰੇਟ ਵੈਪਨ। ਪੜ੍ਹਾਈ ਦਾ ਸੀਨ ਸੈੱਟ ਕਰਨ ਲਈ ਮਾਹੌਲ ਤੇ ਨੀਂਦ ਸੁਪਰ ਜ਼ਰੂਰੀ ਨੇ। ਬੈੱਡ: ਇੱਕ ਸਾਫ਼, ਸ਼ਾਂਤ ਤੇ ਚੰਗੀ ਰੋਸ਼ਨੀ ਵਾਲੀ ਜਗ੍ਹਾ ਚੁਣੋ। ਇਹ ਤੁਹਾਡਾ ਫੋਕਸ ਜ਼ੋਨ ਹੈ। ਪਰ ਸਭ ਤੋਂ ਵੱਡਾ ਹਥਿਆਰ? ਨੀਂਦ। ਸਾਰੀ ਰਾਤ ਜਾਗ ਕੇ ਪੜ੍ਹਨਾ ਤੁਹਾਡੀ ਪੜ੍ਹਾਈ ਦਾ ਸਭ ਤੋਂ ਵੱਡਾ ਦੁਸ਼ਮਣ ਹੈ। ਜਦੋਂ ਸੌਂਦੇ ਹੋ, ਤਾਂ ਤੁਹਾਡਾ ਦਿਮਾਗ ਸਾਰੀ ਜਾਣਕਾਰੀ ਨੂੰ ਪ੍ਰੋਸੈਸ ਕਰਕੇ ਪੱਕੀ ਕਰਦਾ ਹੈ। ਛੇ ਤੋਂ ਅੱਠ ਘੰਟੇ ਦੀ ਚੰਗੀ ਨੀਂਦ equal to study super power. ਅਧਿਆਇ ਦਸ, ਆਪਣਾ ਸਟੱਡੀ ਸਿਸਟਮ ਬਣਾਓ। ਤੁਸੀਂ ਹੁਣ ਸਮਾਰਟ ਲਰਨਰ ਹੋ। ਅੰਤ ਵਿੱਚ ਮੇਰੇ ਦੋਸਤੋ, ਹਰ ਇਨਸਾਨ ਦਾ ਦਿਮਾਗ ਯੂਨੀਕ ਹੁੰਦਾ ਹੈ। ਇਹ ਸਾਰੀਆਂ techniques, active recall, spaced repetition, Feynman, ਇਹਨਾਂ ਨੂੰ ਅਜ਼ਮਾਓ ਤੇ ਦੇਖੋ ਕੀ ਤੁਹਾਡੇ ਲਈ ਕੰਮ ਕਰਦਾ ਹੈ। ਇਹਨਾਂ ਨੂੰ ਮਿਲਾ ਕੇ ਆਪਣਾ ਪਰਸਨਲ ਸਟੱਡੀ ਸਿਸਟਮ ਬਣਾਓ। ਤੁਸੀਂ ਹੁਣ ਆਮ ਸਟੂਡੈਂਟ ਨਹੀਂ, ਸਗੋਂ ਇੱਕ ਸਮਾਰਟ ਲਰਨਰ ਹੋ, ਜਿਸ ਨੂੰ ਪਤਾ ਹੈ ਕਿ ਆਪਣੇ ਦਿਮਾਗ ਦੀ ਫੁੱਲ ਪਾਵਰ ਕਿਵੇਂ ਅਨਲੌਕ ਕਰਨੀ ਹੈ। ਸਟਾਰ। ਸੋ ਹੁਣ ਤੁਸੀਂ ਕੀ ਸੋਚਦੇ ਹੋ, ਕਿਹੜੀ ਟੈਕਨੀਕ ਪਹਿਲਾਂ ਅਜ਼ਮਾਓਗੇ? ਕਮੈਂਟ 'ਚ ਦੱਸੋ ਤੇ ਇਸ ਵੀਡੀਓ ਨੂੰ ਸ਼ੇਅਰ ਕਰੋ ਆਪਣੇ ਦੋਸਤਾਂ ਨਾਲ। Kal Naalo Behtar ਬਣੋ ਤੇ ਆਸਮਾਨ ਛੂ ਲਓ। ਰਾਕੇਟ।